ਇਹ ਤਾਂ ਕੁੜੀ ਨੇ ਲਿਖਿਆ ਹੈ।
ਬਾਪੂ, ਮੈਨੂੰ ਮਾਫ ਕਰ ਦੇਣਾ।
ਹਾਏ।
ਮੈਂ ਤੁਹਾਨੂੰ ਸਦਾ ਵਾਸਤੇ ਛੱਡ ਕੇ ਜਾ ਰਹੀ ਹਾਂ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡਾ ਦਿਲ ਦੁਖੀ ਹੋਵੇ, ਤੁਹਾਨੂੰ ਗੱਲਾਂ ਸੁਣਨੀਆਂ ਪੈਣ। ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਮੰਨਦੀ ਹਾਂ ਮੈਥੋਂ ਗਲਤੀ ਜ਼ਰੂਰ ਹੋਈ ਹੈ, ਮੈਨੂੰ ਗਲਤੀ ਦਾ ਪਛਤਾਵਾ ਹੈ, ਪਰ ਮੈਂ ਆਪਦੀ ਗਲਤੀ ਦੇ ਕਾਰਨ ਆਪਣੇ ਮਾਂ ਪਿਓ ਨੂੰ ਨਹੀਂ ਦੁੱਖਾਂ ਵਿੱਚ ਦੇਖਣਾ ਚਾਹੁੰਦੀ। ਇਸ ਲਈ ਮੈਂ ਆਪਣਾ ਘਰ ਸਦਾ ਵਾਸਤੇ ਛੱਡ ਕੇ ਜਾ ਰਹੀ ਹਾਂ। ਪਲੀਜ਼ ਮੈਨੂੰ ਮਾਫ ਕਰ ਦਿਓ। ਤੁਹਾਡੀ ਸੁਪੁੱਤਰੀ ਹੀਰ।
ਮੈਂ ਮਰ ਜਾ, ਕਿੱਥੇ ਗਈ ਹੋਊਗੀ ਹੁਣ? ਪ੍ਰਾਹੁਣੇ ਕੋਲੇ ਵੀ ਨਹੀਂ ਜਾ ਸਕਦੀ ਦੁਬਾਰੇ।
ਅੱਛਾ, ਰਾਹੁਲ ਨੇ ਆਉਣਾ ਹੈ? ਠੀਕ ਹੈ, ਠੀਕ ਹੈ। ਲੈ ਮਾਸੀ, ਤੁਸੀਂ ਤਾਂ ਜਮੀ ਬਗਾਨਾ ਕਰਤਾ ਮੈਨੂੰ। ਪੁੱਛੀ ਕੀ ਜਾਂਦੇ ਹੋ? ਉਹਦਾ ਆਪਦਾ ਘਰ ਹੈ, ਉਹਦੀ ਭੈਣ ਦਾ ਘਰ ਹੈ, ਜਦ ਮਰਜ਼ੀ ਆਵੇ।
ਪਤਾ ਨਹੀਂ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਮੈਂ ਤਾਂ ਦੋਨਾਂ ਪਾਸੇ ਫਸ ਗਈ, ਨਾ ਮੈਂ ਇੱਧਰ ਦੀ ਨਾ ਮੈਂ ਉੱਧਰ ਦੀ। ਉੱਪਰ ਦੀ ਰਹਿੰਦਾ ਖੁੰਦਾ ਉਹ ਵੀ ਘਰੋਂ ਕੱਢ ਕੇ ਉਹਨੇ ਬਹੁਤ ਵੱਡੀ ਗਲਤੀ ਕੀਤੀ।
ਸਮਝ ਚ ਆਈ ਆ ਮੇਰੀ ਸਾਰੀ ਕਹਾਣੀ। ਮੈਨੂੰ ਐ ਲੱਗਦਾ ਬਾਪੂ, ਸਾਰਾ ਝਮੇਲਾ ਇਹ ਪ੍ਰੀਤ ਦੇ ਪੈਰੋਂ ਹੀ ਹੋਇਆ।
ਨੇ ਮੈਨੂੰ ਆਪਣੇ ਘਰ ਚੋਂ ਬਾਹਰ ਕੱਢਤਾ, ਮੈਂ ਉੱਥੇ ਹੁਣ ਕੀ ਕਰਨ ਜਾਊਂਗੀ? ਇਹ ਤਾਂ ਪਤਾ ਨਹੀਂ ਫੋਨ ਹੁਣ ਕਿਵੇਂ ਕਰਕੇ ਮੈਨੂੰ ਪੁੱਛ ਲਿਆ, ਕਹਿੰਦੇ ਤੈਨੂੰ ਪਤਾ ਹੀਰ ਕਿੱਥੇ ਹੈ? ਹੁਣ ਮੈਨੂੰ ਕੀ ਪਤਾ ਕਿੱਥੇ ਹੈਗੀ। ਮੈਨੂੰ ਤਾਂ ਗੱਲ ਹੀ ਥੋੜੀ ਦੱਸੀ ਆ, ਕਹਿੰਦੇ ਹੀਰ ਘਰੇ ਨਹੀਂ ਹੈਗੀ, ਐਵੇਂ ਚਿੱਠੀ ਚੁੱਠੀ ਲਿਖ ਕੇ ਗਈ ਆ ਕੁਛ, ਘਰ ਛੱਡ ਕੇ ਵਗ ਗਈ, ਪਰ ਐ ਜਾਊਗੀ ਕਿੱਥੇ?
ਜਾ ਕੇ ਪਤਾ ਲੱਗੂ ਨਾ ਕੀ ਗੱਲਬਾਤ ਆ, ਐਵੇਂ ਤਾਂ ਪਤਾ ਨਹੀਂ ਲੱਗਦਾ। ਨਾਲੇ ਉਹਨੇ ਫੇਰ ਵੀ ਨੀਵਾਂ ਹੋ ਕੇ ਤੈਨੂੰ ਫੋਨ ਕਰਤਾ, ਚਾਹੇ ਲੱਖ ਤੈਨੂੰ ਘਰੋਂ ਕੱਢਿਆ ਸੀਗਾ, ਹੁਣ ਤਾਂ ਫੋਨ ਆਪ ਕੀਤਾ। ਤੂੰ ਐਂ ਹਿਸਾਬ ਲਾ।
ਫੋਨ ਤਾਂ ਕਰਤਾ ਫਿਰ ਮਾਂ, ਹੁਣ ਫੋਨ ਕਰਨ ਨਾਲ ਨੀਵਾਂ ਥੋੜੂ ਉਹ ਹੋ ਗਿਆ, ਦੱਸ।
ਲੈ ਹੋਰ ਹੁਣ ਜਿਵੇਂ ਤੂੰ ਦੱਸਦੀ ਐ ਵੀ ਮੈਨੂੰ ਐਂ ਕੱਢਿਆ, ਨੀਵਾਂ ਹੋ ਕੇ ਲਾਇਆ ਤੈਨੂੰ ਫੋਨ ਉਹਨੇ, ਹੋਰ ਕੀ।
ਚੱਲ ਕੋਈ ਨਾ, ਹੁਣ ਤੂੰ ਰਾਹ ਪਾ ਦੇ ਕੋਈ ਮੈਨੂੰ ਗੱਲ ਵੀ ਹੁਣ ਆਪਾਂ ਕਰੀਏ ਕੀ?
ਮੈਂ ਤਾਂ ਐਂ ਕਹਿੰਦੀ ਆ ਵੀ ਆਪਾਂ ਵਗ ਚੱਲਦੇ ਆ।
ਕਿੱਥੇ?
ਉੱਥੇ ਹੀ, ਹੋਰ ਕਿੱਥੇ?
ਉੱਥੇ ਜਾ ਕੇ ਕੀ ਕਰਾਂਗੇ ਆਪਾਂ?
ਦੁੱਖ ਸੁੱਖ ਹੁੰਦਾ ਜਿਹੜਾ ਅਹ, ਹੁੰਦਾ ਰਿਸ਼ਤੇਦਾਰਾਂ ਦਾ, ਉਹ ਕਰ ਲੂੰਗੀ ਮੈਂ, ਨਾਲੇ ਤੈਨੂੰ ਉੱਥੇ।
ਉਹ ਮੇਰੀ ਸੱਸ ਤੇ ਸਹੁਰਾ ਨਾ ਉਹ ਮੈਨੂੰ ਨਹੀਂ ਬਰਦਾਸ਼ਤ ਕਰਦੇ। ਹੁਣ ਤਾਂ ਉਹਨਾਂ ਦੇ ਸਾਹਮਣੇ ਦੀ ਘਰੋਂ ਕੁੜੀ ਭੱਜ ਗਈ, ਹੁਣ ਉਹਨਾਂ ਨੇ ਮੈਨੂੰ ਕਿੱਥੇ ਬਰਦਾਸ਼ਤ ਕਰਨਾ? ਉਹਨਾਂ ਨੇ ਤਾਂ ਸਿੱਧਾ ਇਲਜ਼ਾਮ ਹੀ ਮੇਰੇ ਸਿਰ ਤੇ ਲਾ ਦੇਣਾ ਵੀ ਹਾਂ ਤੇਰੇ ਕਰਕੇ ਗਈ ਉਹ ਘਰ ਛੱਡ ਕੇ।
ਜਦੋਂ ਕੁੜੀ ਭੱਜ ਗਈ ਫਿਰ ਨੀਵੇਂ ਨਹੀਂ ਹੋਣਗੇ, ਉਹ ਵੀ ਢਲੇ ਪਏ ਪਏ ਹੋਣਗੇ, ਉਹਨਾਂ ਨੂੰ ਕਿੱਥੇ ਸੁਰਤ ਹੋਣੀ ਹੈ। ਜਾ ਕੇ ਉਹਨਾਂ ਨੂੰ ਸਮਾਂ ਦੀ ਤੂੰ ਉਹ ਹਿੰਮਤ ਦੇ, ਉਹਨਾਂ ਨੂੰ ਚਾਹ ਪਾਣੀ ਦੇ, ਉਹ ਤਾਂ ਖਬਰ ਕਿਹੜੇ ਹਾਲ 'ਚ ਬੈਠੇ ਹੋਣਗੇ। ਤੂੰ ਆਪਦੀਆਂ ਹੀ ਮਾਰੀ ਜਾਂਦੀ, ਮੇਰੀ ਗੱਲ ਵੀ ਸੁਣ ਲੈ ਦਿਮਾਗ ਨਾਲ ਕੋਈ।
ਸੁਣੀ ਤਾਂ ਜਾਂਦੀ ਆ ਵਾਂ, ਵੈਸੇ ਗੱਲ ਤਾਂ ਸਹੀ ਹੈ ਤੇਰੀ। ਚੱਲ ਹੀਰ ਜੇ ਹੁਣ ਘਰੋਂ ਭੱਜ ਗਈ, ਐਵੇਂ ਹੁਣ ਮੈਂ ਆਪਦੇ ਸੱਸ ਸਹੁਰੇ ਨੂੰ ਆਪਦੇ ਨੇੜੇ ਕਰ ਲੂੰਗੀ।
ਹਾਂ, ਉਹਨਾਂ ਨਾਲ ਪਿਆਰ ਨਾਲ ਰਹੀਂ, ਰੁੱਖਾ ਨਹੀਂ ਬੋਲਣਾ, ਕੋਈ ਗੱਲ ਇਹੋ ਜਿਹੀ ਨਹੀਂ ਕੱਢਣੀ ਜਿਹੜੀ ਉਹਨਾਂ ਨੂੰ ਦੁਖੇ।
ਹਮ, ਰੁੱਖਾ ਤਾਂ ਕੀ ਬੋਲਣਾ ਮਾਂ, ਚਲ ਐਂ ਆ, ਆਪ ਉਹ ਜਾਣ ਕੇ ਮਾਫੀ ਮੰਗ ਲੂੰਗੀ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਤੁਹਾਡੇ ਨਾਲ ਇੰਨਾ ਮਾੜਾ ਸਲੂਕ ਕਰਦੀ ਸੀ ਨਾ, ਸ਼ਾਇਦ ਕੀ ਪਤਾ ਦੂਜੀ ਵਾਰ ਕੁੜੀ ਘਰੋਂ ਨਿਕਲੀ ਹੈਗੀ, ਮੈਨੂੰ ਮਾਫ ਕਰ ਦੇਣ।
ਹਾਂ, ਉਹ ਢਲ ਜਾਣਗੇ। ਤੂੰ ਧੀ ਵਾਲਾ ਪਿਆਰ ਨਹੀਂ, ਨੂੰਹ ਬਣ ਕੇ ਨਾ ਦਿਖਾਇਆ ਕਰ ਉੱਥੇ, ਆ ਬਣ ਵੀ ਮਾਈ ਆ ਇਹਨਾਂ ਦੀ ਧੀ ਤਾਂ ਤੁਹਾਡੀ ਧੀ ਤਾਂ ਨੂੰਹ ਹੀ ਹੁੰਦੀ ਆ ਅਸਲ ਤਾਂ।
ਸਹੀ ਆ
ਜਿਹੜੀਆਂ ਧੀਆਂ ਹੁੰਦੀਆਂ ਉਹ ਪਰਾਈਆਂ ਤੇ ਨੂੰਹਾਂ ਆਪਦੀਆਂ ਹੁੰਦੀਆਂ, ਐਂ ਹੁੰਦਾ ਹੈ।
ਮਾਂ, ਉਹ ਤਾਂ ਸਾਰੀਆਂ ਗੱਲਾਂ ਠੀਕ ਨੇ, ਪਰ ਇੱਕ ਗੱਲ ਐ ਆ, ਜਿਹੜੇ ਹਿਸਾਬ ਨਾਲ ਹੀਰ ਹੁਣ ਘਰੋਂ ਭੱਜੀ ਹੈਗੀ, ਦੁਬਾਰਾ ਤਾਂ ਨਹੀਂ ਉਹ ਇਹਨੂੰ ਇੱਥੇ ਘਰ 'ਚ ਵਾੜਦੇ ਹੈਗੇ। ਤੇ ਨਾਲੇ ਮੇਰੇ ਲਈ ਵੀ ਸੌਖੀ ਗੱਲ ਆ ਸਾਰੀ, ਮੈਂ ਆਪਦਾ ਫਟਾਫਟ ਵਿਆਹ ਕਰਾ ਲਊ, ਸਾਰੀ ਜ਼ਮੀਨ ਸਾਰਾ ਕੁਛ ਉਹ ਮੇਰੇ ਨਾਮ ਹੀ ਹੋ ਜੂ ਫਿਰ।
ਬਸ ਐਂ ਸਿਆਣੀ ਬਣ ਜਾ ਬਸ।
ਚੱਲ ਕੋਈ ਨਾ ਮਾਂ, ਕਰਦੇ ਆ ਤਿਆਰੀ ਫਿਰ ਆਪਾਂ ਉੱਥੇ ਜਾਣ ਦੀ।
ਕਰ ਤਿਆਰੀ ਹੋਰ। ਚੱਲ ਮੈਂ ਚਾਹ ਚੂਹ ਬਣਾਵਾਂ ਜਾਂ ਰੋਟੀ ਬਣਾ ਲਾਂ?
ਚੱਲ ਚੰਗਾ। ਨਾ ਨਾ, ਬਸ ਕੁਛ ਨਹੀਂ, ਮੈਂ ਇੱਕ ਵਾਰ ਨਾ ਉਹਨੂੰ ਦੁਬਾਰਾ ਫੋਨ ਲਾ ਕੇ ਦੇਖਦੀ ਹਾਂ, ਗੱਲ ਤਾਂ ਮੈਨੂੰ ਪ੍ਰੋਪਰ ਪਤਾ ਲੱਗੇ ਵੀ ਗੱਲ ਕੀ ਹੋਈ ਹੈਗੀ।
ਆਹ ਲਾ ਲਾ ਫੋਨ ਲਾ ਲਾ।
ਚੱਲ ਮੈਂ ਬਾਹਰ ਜਾ ਕੇ ਗੱਲ ਕਰਦੀ ਹਾਂ।
ਕਰ ਲੈ। ਸ਼ੁਕਰ ਹੈ ਪ੍ਰਮਾਤਮਾ, ਆ ਤਾਂ ਨਾ ਮੇਰੀ ਧੀ ਦੇ ਜਾਣੀ ਚੰਗੇ ਦਿਨ ਹੀ ਆ ਗਈ, ਸੁਣ ਲਈ ਪ੍ਰਮਾਤਮਾ ਨੇ ਮੇਰੀ। ਮੈਂ ਤਾਂ ਰੋਜ਼ ਜਾ ਕੇ ਗੁਰਦੁਆਰੇ ਇਹੀ ਅਰਦਾਸ ਕਰਦੀ ਸੀ, ਮੇਰੀ ਧੀ ਉਸੇ ਘਰੇ ਵਸਦੀ ਰਸਦੀ ਰਹੇ। ਇਹਨਾਂ ਦਾ ਪਿਆਰ ਵੀ ਹੈ, ਪਹਿਲਾਂ ਇਕੱਠੇ ਪੜ੍ਹਦੇ ਰਹੇ, ਮੈਨੂੰ ਤਾਂ ਸਾਰਾ ਪਤਾ ਹੀ ਹੈ। ਪ੍ਰਮਾਤਮਾ ਤੂੰ ਹੀ ਹੈ ਸਭ ਦਾ, ਬੇੜਾ ਬੰਨੇ ਲਾ ਦੇ ਸਾਡਾ।
ਲੱਗਦਾ ਮੁੰਡਾ ਭੱਗ ਗਿਆ, ਨਹੀਂ ਤਾਂ ਸਾਰਾ ਹੁਣ ਨੂੰ ਦੋ ਤਿੰਨ ਗੇੜੇ ਮਾਰ ਜਾਂਦਾ। ਚੱਲ ਇੱਕ ਤਾਂ ਦਵਾਈ ਜੀ ਲੈ ਲਈ, ਦਵਾਈ ਜੀ ਲੈ ਕੇ ਥੋੜਾ ਠੀਕ ਹੋ ਜਾਣਾ। ਜੇ ਨਹੀਂ ਦਵਾਈ ਖਾਂਦਾ ਫਿਰ ਅੱਗ ਲੱਗਣੀ, ਖੰਘ ਵਾਲੀ ਛੱਡ ਜਾਂਦੀ ਹੈ। ਕੀ ਕਰੀਏ ਬਸ ਹੁਣ ਤਾਂ, ਇੱਕ ਤਾਂ ਧੀ ਦਾ ਦੁੱਖ ਲੈ ਕੇ ਬਹਿ ਗਿਆ, ਇੱਕ ਰਹਿੰਦੇ ਖੂੰਹਦੇ ਆਹ ਬਿਮਾਰੀ ਨੇ ਦੱਬ ਲਏ। ਜੇ ਬਿਮਾਰੀ ਨਾ ਲੱਗਦੀ ਚੱਲ ਫਿਰ ਵੀ ਤੁਰੇ ਫਿਰਦੇ ਸੀ, ਹੰਗ ਪੈਰ ਤੁਰੇ ਫਿਰਦੇ ਸੀ ਭਾਈ, ਬਾਹਰ ਅੰਦਰ ਜਾ ਆਉਂਦੇ ਸੀ। ਇੱਕ ਧੰਨਵਾਦ ਇਹਨਾਂ ਦਾ, ਵਿਚਾਰੇ ਮੈਨੂੰ ਆਪਦੇ ਕੋਲੇ ਲਿਆਏ, ਨਹੀਂ ਉੱਥੇ ਇਕੱਲਾ ਤਾਂ ਅੱਜ ਨੂੰ ਮੈਂ ਕਿੱਦਾਂ ਦਾ ਰੱਬ ਕੋਲੇ ਵਗ ਜਾਂਦਾ। ਓਏ ਆ ਜਾ ਪੁੱਤ, ਲਿਆ ਚਾਹ ਘੁੱਟ।
ਹਲੋ ਬਾਪੂ ਜੀ, ਚਾਹ ਹੀ ਲਈ ਜਾਂਦੀ ਸੀ ਤੁਹਾਡੇ ਵਾਸਤੇ।
ਹੋ ਲਿਆ ਪੁੱਤ।
ਤੁਸੀਂ ਦਵਾਈ ਲੈ ਲਈ?
ਦਵਾਈ ਪੁੱਤ ਹੁਣੇ ਹੀ ਲੈ ਕੇ ਆਇਆ ਮੈਂ। ਜਦੋਂ ਦਵਾਈ ਖਾ ਲਾਂ ਨਾ ਉਦੋਂ ਖੰਘ ਜੀ ਟਿਕੀ ਰਹਿੰਦੀ ਹੈ, ਨਹੀਂ ਦੁਬਾਰੇ ਫੇਰ ਹੋ ਜਾਂਦੀ ਹੈ।
ਅੱਛਾ, ਫਿਰ ਆਪਾਂ ਦਿਖਾ ਆਉਂਦੇ ਹਾਂ ਡਾਕਟਰ ਨੂੰ, ਨਾਲ ਟੈਸਟ ਟੁਸਟ ਕਰਵਾ ਲਾਂਗੇ।
ਓਏ ਪੁੱਤ, ਡਾਕਟਰ ਨੂੰ ਕੀ ਦਿਖਾਉਣਾ, ਹੁਣ ਉਮਰ ਹੋਈ ਪਈ ਹੈ। ਇਹ ਤਾਂ ਹੁਣ ਡਾਕਟਰ ਨੇ ਪੈਸੇ ਬਣਾਉਣੇ ਆ ਪੁੱਤ, ਉਹ ਬਣਾਈ ਜਾਂਦੇ ਆ।
ਬਾਪੂ ਤੁਸੀਂ ਕਿਉਂ ਕਹਿੰਦੇ ਹੋ ਐ? ਤੁਹਾਨੂੰ ਪਤਾ ਚਾਹੇ ਬੰਦੇ ਦੀ ਸਿਹਤ ਜਵਾਬ ਦੇ ਜੇ, ਜੇ ਬੰਦਾ ਮੈਂਟਲੀ ਸਟਰੋਂਗ ਹੋਵੇ ਨਾ, ਮਤਲਬ ਦਿਮਾਗੀ ਤੌਰ ਤੇ ਆਪਦੇ ਆਪ ਨੂੰ ਐ ਮੰਨੇ ਵੀ ਨਹੀਂ ਮੈਨੂੰ ਕੁਛ ਨਹੀਂ ਹੋਇਆ, ਮੈਂ ਤੰਦਰੁਸਤ ਆ, ਫਿਰ ਬੰਦਾ ਸਾਰੀ ਉਮਰ ਨਹੀਂ ਬੁੜਾ ਹੁੰਦਾ।
ਓਏ ਪੁੱਤ, ਇਹ ਤਾਂ ਬੰਦੇ ਦੇ ਮੂੰਹ ਤੋਂ ਪਤਾ ਲੱਗ ਜਾਂਦਾ ਹੈ। ਉਮਰਾਂ ਪੁੱਤ ਕਿਤੇ ਲੁਕੀਆਂ ਰਹਿੰਦੀਆਂ ਨੇ, ਜਿੰਨੀਆਂ ਮਰਜ਼ੀ ਉਮਰਾਂ ਲੁਕੋ ਲੋ, ਇਹ ਤਾਂ ਪੁੱਤ ਉਸ ਰੱਬ ਨੇ ਜਿਹੜੀ ਉਮਰ ਲਿਖਤੀ ਉਹ ਉਵੇਂ ਹੀ ਹੋਣੀ ਹੈ।
ਹੂੰ।
ਹੈਂ?
ਚੱਲ ਕੋਈ ਨਹੀਂ ਬਾਪੂ, ਤੁਹਾਡੀ ਤਾਂ ਸੁੱਖ ਨਾਲ ਬਥੇਰੀ ਲੰਬੀ ਉਮਰ ਹੈ, ਹਲੇ ਤਾਂ ਤੁਸੀਂ ਬਹੁਤ ਕੁਝ ਵੇਖਣਾ ਹੈ, ਤੁਹਾਡੀ ਰਾਣੋ ਦਾ ਇਨਸਾਫ ਵੇਖਣਾ ਹੈ, ਬਹੁਤ ਕੁਝ ਪਿਆ ਹਲੇ ਤਾਂ ਵੇਖਣ ਨੂੰ।
ਉਹ ਪੁੱਤ ਸਾਰਾ ਕੁਛ ਹੋ ਜਾਊਗਾ ਹੈਂ, ਬਸ ਗੱਲ ਤਾਂ ਇਹ ਆ ਵੀ ਰਾਣੋ ਨਹੀਂ ਮੁੜ ਕੇ ਆਉਂਦੀ। ਜੇ ਉਹ ਮੁੜ ਕੇ ਆ ਜੇ ਸਹੁਰੀ, ਫਿਰ ਮੈਨੂੰ ਕਿਸੇ ਗੱਲ ਦਾ ਕੋਈ ਗਿਲਾ ਸ਼ਿਕਵਾ ਨਹੀਂ ਪੁੱਤ। ਚੱਲ ਛੱਡ ਪਰੇ, ਤੂੰ ਮੈਨੂੰ ਐਂ ਦੱਸ, ਸਰਮਣ ਵਗ ਗਿਆ?
ਹਾਂ ਬਾਪੂ। ਹਾਂ, ਉਹ ਤਾਂ ਸਵੇਰੇ ਹੀ ਵਗ ਗਏ ਸੀਗੇ, ਸਵੇਰੇ ਉੱਠ ਗਏ ਸੀਗੇ ਉਹ ਸਾਢੇ ਕੁ ਪੰਜ। ਤੁਹਾਨੂੰ ਤਾਂ ਨਹੀਂ ਠਾਇਆ, ਮੈਂ ਕਿਹਾ ਤੁਸੀਂ ਦਵਾਈ ਲੈ ਕੇ ਪਏ ਹੁੰਦੇ ਹੋ, ਛੱਡ ਪਰੇ ਕਾਹਨੂੰ ਤੰਗ ਕਰਨਾ। ਉਹਨਾਂ ਨੇ ਜਾਣਾ ਹੀ ਸੀਗਾ, ਦੱਸਿਆ ਤਾਂ ਸੀ ਰਾਤ ਉਹਨਾਂ ਦੀ ਮੀਟਿੰਗ ਆ।
ਹਾਂ ਪੁੱਤ, ਭੈੜ ਚਾਲ ਜੀ ਤਾਂ ਹੁੰਦੀ ਸੀ।
ਹੂੰ।
ਤੇ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਭਾਈ, ਮੈਨੂੰ ਪਤਾ ਸੀ ਵੀ ਜਾਣਾ, ਕੱਲ੍ਹ ਦੱਸਦਾ ਸੀ ਹੱਥ ਨੇ, ਬਾਪੂ ਮੈਂ ਹੁਣ ਦੋ ਦਿਨ ਤੇਥੋਂ ਦੂਰ ਚੱਲੂ। ਮੈਂ ਉਹ ਮਹਾ ਕੋਈ ਨਾ ਪੁੱਤ, ਆਏਗਾ ਤਾਂ ਮੁੜ ਕੇ ਇੱਥੇ ਮੇਰੇ ਕੋਲ ਹੀ, ਕੋਈ ਨਾ ਤੇਰਾ ਕੰਮ ਆ, ਤੂੰ ਵਗ ਜਾ।
ਹੂੰ।
ਕਹਿੰਦਾ ਸੀ ਮੈਨੂੰ ਨਾਲ ਚੱਲ।
ਹਾਂ।
ਉਹ ਮੈਂ ਕਿਹਾ ਪੁੱਤ ਤੇਰੀ ਮੀਟਿੰਗ ਹੈ, ਮੈਨੂੰ ਕਿੱਥੇ ਘੜੀਸੀ ਫਿਰਦਾ ਰਹੇਗਾ ਬੁੜੇ ਬੰਦੇ ਨੂੰ, ਹੈਂ।
ਅੱਛਾ। ਹੂੰ।
ਨਾਲੇ ਪੁੱਤ ਹੁਣ ਭਾਈ ਸਰੀਰ ਪਹਿਲਾਂ ਵਰਗਾ ਰਿਹਾ ਨੀ ਗਾ, ਹੈਂ। ਹੁਣ ਆਏਂ ਆ, ਹੁਣ ਤਾਂ ਬਸ ਸਰੀਰ ਮੰਜਾ ਭਾਲਦਾ, ਦੋ ਮਿੰਟ ਖੜਾ ਹੋ ਜਾਣਾ, ਗੋਡਿਆਂ ਤੇ ਭਾਰ ਨਹੀਂ ਆਉਂਦਾ ਪੁੱਤ।
ਕੋਈ ਨਹੀਂ ਬਾਪੂ, ਛੱਡ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਤੇਰੀ ਧੀ ਹੈਗੀ ਹੈ ਨਾ ਤੇਰੇ ਨਾਲ, ਸਭ ਕੁਝ ਠੀਕ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਮੈਂ ਤੁਹਾਨੂੰ ਸੱਚ ਇੱਕ ਹੋਰ ਗੱਲ ਦੱਸਣੀ ਸੀ।
ਪੁੱਤ ਐਂ ਤਾਂ ਮੈਂ ਬਥੇਰਾ ਥੱਕਦਾ, ਜਦੋਂ ਮੈਂ ਤੈਨੂੰ ਦੇਖ ਲੈਂਦਾ ਫਿਰ ਦੁੱਗਣਾ ਹੌਸਲਾ ਆ ਜਾਂਦਾ। ਨਾਲੇ ਇੱਕ ਨਹੀਂ ਪੁੱਤ, ਭਾਵੇਂ ਚਾਰ ਗੱਲਾਂ ਦੱਸ, ਹੈਂ।
ਬਾਪੂ, ਮੈਂ ਐਂ ਕਹਿੰਦੀ ਸੀਗੀ, ਮੇਰੀ ਨਾ ਮਾਸੀ ਦਾ ਫੋਨ ਆਇਆ ਸੀਗਾ ਤੇ ਉਹਨਾਂ ਦਾ ਮੁੰਡਾ ਨਹੀਂ ਹੈਗਾ ਜਿਹੜਾ ਪੜ੍ਹਦਾ ਹੀ ਹੈ ਵਿਚਾਰਾ, ਉਹ ਆਊਗਾ ਅੱਜ ਮੇਰੇ ਕੋਲੇ।
ਅੱਛਾ।
ਹਾਂ, ਅੱਜ ਉਹ ਕਹੀ ਜਾਂਦਾ ਸੀਗਾ ਵੀ ਇੱਕ ਤਾਂ ਮਾਸੀ ਕਹਿੰਦੀ ਸੀ ਉਹਨੇ ਫੋਰਮ ਫੁਰਮ ਜੇ ਭਰਨੇ ਆ ਤੁਹਾਡੇ ਲਾਗੇ, ਕਹਿੰਦੀ ਸ਼ਹਿਰ ਲੱਗਦਾ ਗਾ, ਵੀ ਉਹਦੇ ਭਰਵਾ ਦੀ ਜਾ ਕੇ, ਨਾਲੇ ਤੂੰ ਕਹਿੰਦੀ ਪੜ੍ਹੀ ਲਿਖੀ ਆ, ਮਾੜਾ ਮੋਟਾ ਦੇਖ ਲਈ।
ਚਲੋ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਭੇਜ ਦੋ, ਚੱਲ ਸਰਮਨ ਨਹੀਂ ਹੈਗਾ, ਉਹ ਆ ਜਾਊਗਾ, ਜੀ ਲੱਗ ਜੂ ਆਪਣਾ।
ਉਹ ਚੱਲ ਪੁੱਤ, ਰਿਸ਼ਤੇਦਾਰਾਂ ਨਾਲ ਹੀ ਭਾਈ ਜਦੋਂ ਆਪਾਂ ਬੰਦਾ ਵਰਤਦਾ ਹੈਂ, ਫਿਰ ਰਿਸ਼ਤੇਦਾਰੀਆਂ ਕਾਹਦੀਆਂ ਜਦੋਂ ਬੰਦੇ ਨੇ ਵਰਤਣਾ ਹੀ ਨਾ ਹੋਇਆ।
ਹੂੰ।
ਹੈਲੋ।
ਕੀ ਹੈਲੋ? ਤੂੰ ਮੇਰੀ ਗੱਲ ਦਾ ਜਵਾਬ ਦੇਵੇਂਗੀ ਕਿ ਨਾ ਦੇਵੇਂਗੀ?
ਯਾਰ ਮੈਨੂੰ ਨਹੀਂ ਪਤਾ, ਪਹਿਲਾਂ ਤੁਸੀਂ ਮੈਨੂੰ ਪੂਰੀ ਗੱਲ ਦੱਸੋ, ਗੱਲ ਕੀ ਹੋਈ ਹੈਗੀ?
ਨਾ ਹੁਣ ਤੈਨੂੰ ਪੂਰੀਆਂ ਗੱਲਾਂ ਦੱਸਣੀਆਂ ਪਿਆ ਕਰਨਗੀਆਂ, ਜਲੂਸ ਤਾਂ ਸਾਡਾ ਸੱਕੜ ਭਾਰਤ ਸਾਰੇ ਲਾਣੇ ਦਾ।
ਸੱਚੀ ਅਭੀ ਮੈਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ, ਤੁਸੀਂ ਐਂ ਤਾਂ ਦੱਸੋ ਹੀਰ ਗਈ ਕਿੱਥੇ ਹੈਗੀ?
ਜੇ ਮੈਨੂੰ ਹੀਰ ਦਾ ਪਤਾ ਹੁੰਦਾ ਨਾ, ਮੈਂ ਤੇਰੇ ਨਾਲ ਭਕਾਈ ਨਾ ਮਾਰਦਾ। ਮੈਂ ਹੀਰ ਨੂੰ ਸਿੱਧਾ ਫੋਨ ਕਰਦਾ ਤੇ ਇਹ ਕਹਿੰਦਾ ਵੀ ਤੂੰ ਘਰੇ ਵਗ ਜਾ। ਸਾਰਾ ਕੁਝ ਤੇਰੇ ਪੈਰੋਂ ਹੋ ਰਿਹਾ ਪ੍ਰੀਤ, ਤੈਨੂੰ ਸਾਰੀ ਗੱਲਾਂ ਦਾ ਪਤਾ ਨਹੀਂ ਹੈਗਾ ਦੱਸ।
ਆਹ ਵੀ ਮੈਨੇ ਕੀ ਕਰਤਾ ਦੇਖੀ, ਤੁਸੀਂ ਤਾਂ ਮੈਨੂੰ ਕਹਿਣ ਲੱਗ ਜਾਂਦੇ ਹੋਗੇ, ਨਾਲੇ ਤੁਸੀਂ ਆਪੇ ਤਾਂ ਮੈਨੂੰ ਕਿਹਾ ਸੀ ਵੀ ਮੇਰੇ ਘਰੋਂ ਵਗ ਜਾ।
ਅਜੇ ਤਾਂ ਇਹ ਕੁਝ ਕਰਿਆ ਹੀ ਨਹੀਂ ਹੈਗਾ ਪ੍ਰੀਤ, ਤੈਂ ਸਾਡਾ ਜਿਉਣ ਹਰਾਮ ਕਰ ਰੱਖਿਆ ਕੱਲੇ ਕੱਲੇ ਜਣੇ ਦਾ। ਮੇਰਾ ਪਰਿਵਾਰ ਉਹ ਤੇਥੋਂ ਦੁਖੀ ਆ, ਮੈਂ ਆ ਮੈਂ ਤੇਥੋਂ ਦੁਖੀ ਆ। ਆ ਰਹਿੰਦੀ ਸਾਡੀ ਕੁੜੀ ਤੇ ਉਹ ਵੀ ਘਰ ਛੱਡ ਕੇ ਬਾਗੀ, ਮੈਨੂੰ ਪਤਾ ਉਹ ਵੀ ਤੇਰੇ ਕਰਕੇ ਗਈ ਆ।
ਕੋਈ ਗੱਲ ਨਹੀਂ ਵੀ ਦੇਖੋ ਹੁਣ ਤੁਸੀਂ ਗੁੱਸੇ ਦੇ ਵਿੱਚ ਹੋਵੋਗੇ, ਠੀਕ ਆ, ਮੈਂ ਮੰਨਦੀ ਵੀ ਮੈਂ ਮੰਮੀ ਡੈਡੀ ਨੂੰ ਬਹੁਤ ਕੁਛ ਬੋਲ ਜਾਂਦੀ ਹਾਂ, ਮੈਂ ਤੈਨੂੰ ਵੀ ਬਹੁਤ ਕੁਛ ਬੋਲਦੀ ਹਾਂ, ਪਰ ਪਲੀਜ਼ ਉਹਦੇ ਲਈ ਦੇਖ ਮੈਂ ਸੌਰੀ ਮੰਗਦੀ ਹੈਗੀ। ਪਰ ਇੱਕ ਗੱਲ ਆ ਦੇਖ, ਹੀਰ ਵੀ ਮੇਰੀਆਂ ਭੈਣਾਂ ਵਰਗੀ ਹੈਗੀ, ਤੁਸੀਂ ਐਵੇਂ ਕਾਹਤੋਂ ਕਰਦੇ ਹੋ? ਕੋਈ ਗੱਲ ਨਹੀਂ, ਜੇ ਹੀਰ ਕਿਤੇ ਗਈ ਆਪਾਂ ਉਹਨੂੰ ਲੱਭ ਲਾਂਗੇ, ਰਲ ਮਿਲ ਕੇ ਲੱਭ ਲਾਂਗੇ ਨਾ।
ਤੇ ਕੀ ਲੱਭ ਲੇਂਗੀ, ਕਿੱਥੋਂ ਲੱਭ ਕੇ ਲਿਆਵੇਂਗੀ ਕੁੜੀ ਨੂੰ ਉਹਨੂੰ?
ਕੋਈ ਗੱਲ ਨਹੀਂ ਜੀ।
ਪਹਿਲਾਂ ਤੁਸੀਂ ਇਹੋ ਜਿਹੇ ਕੰਮ ਕਰਿਆ ਹੀ ਨਾ ਕਰੋ ਜਿਹੜੇ ਇਹ ਗੱਲਾਂ ਇਹ ਨੌਬਤ ਆਵੇ ਇੱਥੇ ਤੱਕ।
ਚੱਲ ਕੋਈ ਗੱਲ ਨਹੀਂ, ਗਲਤੀ ਹੋ ਗਈ ਮੇਰੇ ਤੋਂ।
ਐ ਕਿਵੇਂ ਚੱਲ ਕੋਈ ਗੱਲ ਨਹੀਂ, ਹਰੇਕ ਗੱਲ ਦੇ ਅੱਛਾ ਪਹਿਲਾਂ ਗਲਤੀਆਂ ਕਰੋ ਫਿਰ ਮਾਫੀਆਂ ਮੰਗੋ।
ਪਰ ਮੈਨੂੰ ਅਭੀ ਮੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਸੀ ਵੀ ਹੀਰ ਐਵੇਂ ਘਰ ਛੱਡ ਕੇ ਚੱਲ ਜੂਗੀ। ਮੈਨੂੰ ਤਾਂ ਇਹ ਸੀ ਵੀ ਚਲੋ ਕੋਈ ਗੱਲ ਨਹੀਂ, ਛੋਟੇ ਛੋਟੇ ਲੜਾਈਆਂ ਨੇ ਵੀ।
ਮੈਂ ਪ੍ਰੀਤ ਤੈਨੂੰ ਹਰੇਕ ਗੱਲ ਪਿੱਛੇ ਕਹਿੰਦਾ ਰਿਹਾ, ਮੈਂ ਤੈਨੂੰ ਟੋਕਦਾ ਰਿਹਾ ਵੀ ਇਹਦੇ ਅੰਜਾਮ ਬਹੁਤ ਦੂਰ ਤੱਕ ਜਾਣਗੇ, ਤੂੰ ਇਹ ਕੰਮ ਨਾ ਕਰ, ਨਾ ਕਰ, ਨਾ ਕਰ, ਤੂੰ ਕਿਸੇ ਹੱਦ ਤੱਕ ਟਲੀ ਹੋਈ ਨਹੀਂ ਹੈਗੀ।
ਅਭੀ ਪਲੀਜ਼ ਦੇਖਿਓ ਹੁਣ ਤੁਸੀਂ ਇੰਨੇ ਗੁੱਸੇ 'ਚ ਇੰਨਾ ਕੁਛ ਬੋਲ ਰਹੇ ਹੋਗੇ, ਕੋਈ ਗੱਲ ਨਹੀਂ ਮੈਂ ਮੰਨ
ਮੇਰਾ ਬਲੱਡ ਭਰਿਆ ਪਿਆ ਪ੍ਰੀਤ, ਸਾਡਾ ਜਲੂਸ ਕਢਾਤਾ ਤੈਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਹੁਣ ਐਂ ਕਹਿੰਦੀ ਹਾਂ, ਦੇਖੋ ਹੁਣ ਤੁਸੀਂ ਇੰਨੇ ਟੈਨਸ਼ਨ 'ਚ ਹੋ ਤੇ ਮੰਮੀ ਹੋਰੀ ਵੀ ਟੈਨਸ਼ਨ 'ਚ ਨੇ, ਤੁਸੀਂ ਹੈਗੇ ਕਿੱਥੇ ਹੋ ਪਰ?
ਹੈਗਾ ਕਿੱਥੇ ਆ ਮੈਂ? ਮੈਂ ਚੰਡੀਗੜ੍ਹ ਫਿਰਦਾ ਇਸ ਟਾਈਮ।
ਚੱਲ
ਇੱਥੇ ਮੈਨੂੰ ਐ ਸਮਝ ਨਹੀਂ ਆ ਰਿਹਾ ਵੀ ਮੈਂ ਇੱਥੇ ਰਹਾਂ ਕਿ ਪਿੰਡ ਜਾਵਾਂ ਕਿ ਮੈਂ ਕੁੜੀ ਨੂੰ ਭਾਲਾਂ।
ਦੇਖੋ ਤੁਸੀਂ ਮੇਰੀ ਅਭੀ ਮੇਰੀ ਗੱਲ ਤਾਂ ਸੁਣ ਲਓ।
ਸਮਝ ਨਹੀਂ ਆ ਰਿਹਾ, ਮੇਰਾ ਜਿਉਣਾ ਹਰਾਮ ਕਰਤਾ ਤੈਂ, ਸਾਰਾ ਕੁਝ ਤੇਰੇ ਪੈਰੋਂ ਹੋਈ ਜਾਂਦਾ ਪ੍ਰੀਤ ਇਹ।
ਚੱਲ ਠੀਕ ਹੈ, ਦੇਖੋ ਤੁਸੀਂ ਕੰਮ ਦੇ ਉੱਤੇ ਬੈਠੇ ਹੋ ਨਾ, ਮੰਮੀ ਹੋਰੀ ਘਰ ਨੇਗੇ, ਮੈਂ ਘਰੇ ਚੱਲ ਜਾਂਦੀ ਹੈਗੀ ਨਾ, ਮੈਂ ਮੰਮੀ ਹੋਰਾਂ ਨੂੰ ਮੈਂ ਸਾਂਭ ਲੈਂਦੀ ਹਾਂ, ਆਖਰ ਨੂੰ ਤਾਂ ਮਾਂ ਬਾਪ ਤਾਂ ਉਹ ਆਪਣੇ ਹੀ ਨੇ ਨਾ।
ਯਾਰ ਤੂੰ ਤੂੰ ਹੁਣ ਘਰੇ ਕੀ ਕਰਨ ਜਾਵੇਂਗੀ ਪ੍ਰੀਤ?
ਪਲੀ ਅਭੀ ਹੁ-
ਪਹਿਲਾਂ ਤੁਸੀਂ ਇਹੋ ਜਿਹੇ ਕੰਮ ਕਰਿਆ ਹੀ ਨਾ ਕਰੋ।
ਤੁਸੀਂ ਇਹ ਦੇਖੋ ਹੁਣ ਮੰਮੀ ਡੈਡੀ ਨੂੰ ਦੇਖੋ ਕਿੰਨੀ ਟੈਨਸ਼ਨ ਆ, ਤੁਸੀਂ ਵੀ ਨਹੀਂ ਘਰੇ ਹੈਗੀ, ਹੀਰ ਮਿਲ ਨਹੀਂ ਰਹੀ ਹੈਗੀ, ਫਿਰ ਮੰਮੀ ਹੋਰਾਂ ਦੇ ਨਾਲ ਕੌਣ ਉਹਨਾਂ ਦਾ ਸਾਥ ਦਊਗਾ? ਉਹਨਾਂ ਕੋਲ ਤਾਂ ਕੋਈ ਵੀ ਨਹੀਂ, ਉਹ ਤਾਂ ਇਕੱਲੇ ਨੇ ਵਿਚਾਰੇ। ਜੇ ਮੈਂ ਜਾਊਂਗੀ ਮੈਂ ਉਹਨਾਂ ਨੂੰ ਜਾ ਕੇ ਸਾਂਭ ਲਊਂਗੀ। ਦੇਖੋ ਹੁਣ ਮੰਮੀ ਨੂੰ ਤਾਂ ਨਾ ਰੋਟੀ ਤੱਕ ਨਹੀਂ ਨਸੀਬ ਹੁੰਦੀ ਹੈਗੀ, ਤੁਸੀਂ ਦੇਖੋ ਭੁੱਖੇ ਬੈਠੇ ਨੇ ਘਰੇ, ਕੋਈ ਤਾਂ ਉਹਨਾਂ ਦੇ ਨੇੜੇ ਹੋਣਾ ਚਾਹੀਦਾ ਗਾ, ਉਹ ਤਾਂ ਕਿਸੇ ਨੂੰ ਬਾਹਰ ਪੁੱਛ ਵੀ ਨਹੀਂ ਸਕਦੇ ਵੀ ਸਾਡੀ ਕੁੜੀ।
ਪ੍ਰੀਤ ਤੈਨੂੰ ਇਹ ਨਹੀਂ ਪਤਾ ਵੀ ਮੈਂ ਇਸ ਟਾਈਮ ਕਿਹੜੀ ਕੰਡੀਸ਼ਨ 'ਚ ਆ, ਮੈਨੂੰ ਸਮਝ ਨਹੀਂ ਆ ਰਿਹਾ, ਨਾ ਤਾਂ ਮੇਰਾ ਇੱਥੇ ਮਨ ਲੱਗ ਰਿਹਾ ਕੰਮ 'ਚ, ਮੈਨੂੰ ਇੱਥੇ ਗਾਲਾਂ ਪੈ ਰਹੀਆਂ ਨੇ ਵੀ ਤੂੰ ਕੋਈ ਕੰਮ ਚੰਗੇ ਤਰੀਕੇ ਨਾਲ ਕਰ ਨਹੀਂ ਰਿਹਾ।
ਹਮ,
ਮੇਰਾ ਕਿਤੇ ਮਨ ਨਹੀਂ ਲੱਗਦਾ ਪ੍ਰੀਤ, ਹੁਣ ਮੇਰੀ ਸੁਰਤੀ ਪਿੰਡ ਦੂਰੀ ਫਿਰਦੀ ਆ।
ਦੇਖੋ ਮੈਂ ਮੇਰੀ ਗੱਲ ਸੁਣੋ, ਮੈਂ ਸਮਝਦੀ ਹਾਂ ਵੀ ਤੁਹਾਡੀ ਮਜਬੂਰੀ ਹੈ ਇੱਥੇ ਕੰਮ ਕਰਨਾ, ਪਰ ਤੁਸੀਂ ਨਹੀਂ ਆ ਸਕਦੇ, ਮੈਂ ਤਾਂ ਜਾ ਸਕਦੀ ਹਾਂ, ਮੈਂ ਤਾਂ ਮਾਂ ਬਾਪ ਦੇ ਨਾਲ ਖੜ੍ਹ ਸਕਦੀ ਹਾਂ ਨਾ, ਆਖਰ ਨੂੰ ਉਹ ਵੀ ਮੇਰੀਆਂ ਭੈਣਾਂ ਵਰਗੇ ਤੇ ਮੇਰੇ ਮਾਂ ਬਾਪ ਨੇਗੇ। ਤੁਸੀਂ ਪਲੀਜ਼ ਮੈਨੂੰ ਮਾਫ਼ ਕਰ ਦਿਓ, ਮੈਂ ਸੱਚੀ ਹੁਣ ਜਾ ਕੇ ਮੈਂ ਕਿਸੇ ਨਾਲ ਕੋਈ ਲੜਾਈ ਨਹੀਂ ਕਰਦੀ, ਮੈਂ ਮਾਂ ਬਾਪ ਨੂੰ ਆਪ ਸਾਂਭੂੰਗੀ, ਪਰ ਜੇ ਤੁਸੀਂ ਮੈਨੂੰ ਕਹੋ ਵੀ ਹਾਂ ਚੱਲ ਜਾ।
ਪਲੀਜ਼ ਅਭੀ, ਇੱਕ ਵਾਰ ਤਾਂ ਮੌਕਾ ਦੇ ਦਿਓ ਮੈਨੂੰ।
ਮੈਨੂੰ ਯਾਰ ਕੀ ਕੀ ਨਾ ਗੱਲ, ਮੈਨੂੰ ਇਹ ਮੈਨੂੰ ਇਹ ਆ ਵੀ ਤੂੰ ਪ੍ਰੀਤ ਫੇਰ ਉਹੀ ਕੰਮ ਕਰੇਂਗੀ।
ਨਹੀਂ ਅਭੀ, ਪਲੀਜ਼ ਇੱਕ ਮੌਕਾ ਤਾਂ ਦੇ ਕੇ ਦੇਖ ਲਓ। ਤੁਸੀਂ ਐਵੇਂ ਕਾਹਤੋਂ ਕਰਦੇ ਹੋ? ਦੇਖੀ, ਇੱਕ ਵਾਰ ਪਲੀਜ਼।
ਚੱਲ ਠੀਕ ਹੈ, ਤੈਨੂੰ ਲਾਸਟ ਮੌਕਾ ਦਿੱਤਾ ਪ੍ਰੀਤ, ਤੂੰ ਮੇਰੇ ਘਰਦਿਆਂ ਨੂੰ ਸਾਂਭ, ਇਸ ਟਾਈਮ ਉਹਨਾਂ ਨੂੰ ਤੇਰੀ ਲੋੜ ਆ।
ਕੋਈ ਗੱਲ ਨਹੀਂ ਜੀ, ਮੈਂ ਨਾ ਉਹਨਾਂ ਨੂੰ ਉਹਨਾਂ ਕੋਲ ਜਾਊਂਗੀ ਤੇ ਉਹਨਾਂ ਨੂੰ ਆਪ ਜਾ ਕੇ ਸਾਂਭੂ। ਤੁਸੀਂ ਜਮਾਂ ਟੈਨਸ਼ਨ ਨਾ ਲਿਓ। ਤੇ ਰਹੀ ਗੱਲ ਹੀਰ ਦੀ, ਹੀਰ ਨੂੰ ਮੈਂ ਔਰ ਡੈਡੀ ਦੋਨੋਂ ਅਸੀਂ ਮਿਲ ਕੇ ਨਾ ਆਪੇ ਲੱਭ ਲਾਂਗੇ। ਠੀਕ ਹੈ?
ਠੀਕ ਹੈ, ਓਕੇ।
ਹੂੰ, ਓਕੇ ਮਾਈ ਫੁੱਟ। ਇਹਨਾਂ ਨੂੰ ਕੀ ਲੱਗਦਾ ਸੀ ਵੀ ਪ੍ਰੀਤ ਦੀ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ, ਸੁਣੀ ਜਾਊਗੀ ਸਭ ਕੁਛ। ਇਹਨਾਂ ਦੇ ਮਨ 'ਚ ਤਾਂ ਇਹ ਆ ਵੀ ਇੱਧਰੋਂ ਆਇਆ ਇਹ ਵੀ ਬੇਇੱਜ਼ਤੀ ਕਰ ਦੂ, ਉੱਧਰੋਂ ਆਇਆ ਉਹ ਵੀ ਕਰ ਦੂ। ਪਰ ਨਾ, ਉਹ ਕਹਿੰਦੇ ਨਹੀਂ ਹੁੰਦੇ, ਸ਼ਿਕਾਰ ਕਰਨ ਤੋਂ ਪਹਿਲਾਂ ਲਾਲਚ ਦੇਣਾ ਪੈਂਦਾ। ਕੋਈ ਗੱਲ ਨਹੀਂ ਅਭੀ, ਹੁਣ ਤਾਂ ਤੇਰੇ ਮੂਹਰੇ ਮੈਂ ਨੀਵੀਂ ਹੋਈ ਆ, ਕਿਉਂਕਿ ਮੇਰੇ ਮਨ 'ਚ ਜਿਹੜਾ ਲਾਲਚ ਹੈਗਾ ਵੀ ਤੇਰੇ ਘਰ 'ਚ ਆ ਕੇ ਇੱਕ ਵਾਰ ਮੇਰੇ ਪੈਰ ਜੰਮ ਜਾਣ, ਉਸ ਤੋਂ ਬਾਅਦ ਤੇਰੇ ਘਰ ਦਾ ਕੱਲਾ ਕੱਲਾ ਟੱਬਰ 'ਚ ਨਾ ਨੱਚਣ ਲਾਇਆ ਨਾ ਨਾ ਗਿੱਧਾ ਪਾਉਣ ਲਾਇਆ, ਮੇਰਾ ਨਾਮ ਵੀ ਪ੍ਰੀਤ ਨਹੀਂ ਹੈਗਾ। ਕੋਈ ਗੱਲ ਨਹੀਂ, ਪਹੁੰਚਦੀ ਹਾਂ ਫਿਰ ਮੈਂ ਵੀ ਤੇਰੇ ਮਾਂ-ਬਾਪ ਨੂੰ ਸਾਂਭਦੀ ਹਾਂ ਜਾ ਕੇ।
ਅੱਛਾ ਭੈਣੇ, ਹੋਰ ਠੀਕ ਹੈ ਸਾਰੇ? ਅੱਛਾ, ਠੀਕ ਠਾਕ, ਵਧੀਆ। ਮੈਂ ਤਾਂ ਬਸ ਊਂ ਹੀ ਸੁੱਤੇ ਹੀ ਫੋਨ ਲਾ ਲਿਆ, ਮੈਂ ਆਖਿਆ ਮਾਂ ਚੱਲ ਮੈਂ ਪੁੱਛ ਲੈਂਦੀ ਹਾਂ ਖੈਰ ਸੁੱਖ। ਤੇ ਮੈਂ ਤਾਂ ਐਂ ਪੁੱਛਦੀ ਸੀ ਵੀ ਜੱਸੀ ਤਾਂ ਨਹੀਂ ਆਈ ਇੱਧਰ? ਅੱਛਾ, ਨਾ ਮੈਂ ਤਾਂ ਸਵਾਈ ਕੀ ਪੁੱਛ ਲਿਆ, ਉਹ ਆਪਦੀ ਸਹੇਲੀ ਕੋਲੇ ਗਈ ਸੀ ਅੱਜ। ਮਾਂ ਕੀ ਹੈ ਬਾਟ ਨੇੜੇ ਵੀ ਇੱਧਰ ਬਾਗੀ ਹੋਵੇ, ਤੁਹਾਡੇ ਕੋਲੇ ਆ ਗਈ ਹੋਵੇ। ਅੱਛਾ ਠੀਕ ਹੈ, ਕੋਈ ਨਾ ਕੋਈ ਨਾ ਮਾਰੂੰਗੀ ਗੇੜਾ, ਕਿੱਥੇ ਤੈਨੂੰ ਪਤਾ ਹੀ ਹੈ ਬਸ ਕਿਹੜੇ ਗੇੜੇ ਵੱਜਦੇ ਨੇਗੇ ਘਰਾਂ ਦੀਆਂ ਕਬੀਲਦਾਰੀਆਂ 'ਚ। ਤੂੰ ਆ ਜੀ। ਚੰਗਾ ਚੰਗਾ ਭੈਣੇ, ਚੰਗਾ। ਹਾਏ ਹਾਏ, ਮੈਂ ਹੀ ਲਾਇਆ ਸੀ ਭੈਣ ਨੂੰ।
ਕਿਹਦਾ ਫੋਨ ਸੀ? ਉਹ ਕੋਈ ਫਾਇਦਾ ਨਹੀਂ ਫੋਨ ਲਾਉਣ ਦਾ। ਉਹ ਤੈਨੂੰ ਪਤਾ ਹੈ ਕੁੜੀ ਜੀ ਕਿੰਨੇ ਜਿੱਦੇ ਸੁ- ਅਹ ਜਿੱਦੀ ਸੁਭਾਅ ਦੀ ਸੀ ਉਹ।
ਮੈਂ ਆਖਿਆ ਕੀ ਹੈ ਬਾਗੀ।
ਉਹਨੇ ਅੱਜ ਤੱਕ ਆਪਦੀ ਜਿੱਦ ਪੁਗਾਈ ਹੈ। ਉਹਨੇ ਐਂ ਤਾਂ ਨਹੀਂ ਦੇਖਿਆ ਵੀ ਮੇਰੇ ਮਾਂ ਪਿਓ ਨੇ ਹੈਂ, ਇਹਨਾਂ ਦੀ ਵੀ ਇੱਜ਼ਤ ਹੈ, ਵੀ ਇਹਨਾਂ ਨੂੰ ਦੁੱਖ ਹੋਊਗਾ ਜਾਂ ਸੁੱਖ ਹੋਊ ਜਿਹੜੇ ਕੰਮ ਮੈਂ ਕਰ ਰਹੀ ਹਾਂ।
ਕਿਤੋਂ ਕੋਈ ਪੜਤਾਲ ਲੱਗੀ ਨਹੀਂ ਹੈਗੀ। ਹੁਣ ਤੂੰ ਕਦੋਂ ਦਾ ਗਿਆ ਸੀ ਪਿੰਡ ਕਨੀ, ਕਿਸੇ ਪਾਸੋਂ ਕੋਈ ਸੋਭੋ ਮਿਲੀ ਨਹੀਂ?
ਸੋ ਉਹ ਤਾਂ ਤਾਂ ਮਿਲੇ ਜੇ ਮੈਂ ਕਿਸੇ ਕੋਲੇ ਗੱਲ ਕਰਾਂ। ਮੇਰਾ ਤਾਂ ਮਨ ਹੀ ਨਹੀਂ ਗੱਲ ਕਰਨ ਦਾ। ਕੀ ਪੁੱਛੂੰ ਅਗਲੇ ਨੂੰ ਵੀ ਸਾਡੀ ਕੁੜੀ ਸਾਨੂੰ ਸੁੱਤੇ ਪਿਆਂ ਨੂੰ ਦੁਬਾਰੇ ਫੇਰ ਛੱਡ ਗਈ।
ਹਾਏ, ਕੋਈ ਸਮਝ ਨਹੀਂ ਆਉਂਦੀ ਹੈਗੀ ਕੀ ਕਰੀਏ ਕੀ ਨਾ ਕਰੀਏ। ਉਧਰ ਮੁੰਡੇ ਨੂੰ ਵੀ ਬਿਪਤਾ ਪਾਤੀ, ਉਹ ਵੀ ਫਿਰਦਾ ਹੋ ਵਿਚਾਰਾ ਭਾਲ ਟੋਲ ਕਰਦਾ। ਸਮਝ ਨਹੀਂ ਆਉਂਦੀ ਗੱਲ ਦੀ।
ਮੈਨੂੰ ਤਾਂ ਲੱਗਦਾ ਐਂ ਕਰਦੇ ਆ,
ਹੂੰ।
ਉਹ ਜਿਹੜਾ ਮੁੰਡਾ ਬਿੱਲੇ ਦਾ ਲਿਹਾਜੀ ਨਹੀਂ ਹੈਗਾ ਸ਼ਰਮਨ, ਉਹਦੇ ਘਰ ਦਾ ਮੈਨੂੰ ਪਤਾ ਹੈ।
ਹਾਂ। ਹੂੰ।
ਮੈਂ ਤੈਨੂੰ ਐਂ ਕਹਿਣਾ, ਉਹ ਮੁੰਡਾ ਨਹੀਂ ਹੈਗਾ ਜਿਹਦੇ ਨਾਲ ਮੈਂ ਪਹਿਲਾਂ ਗਿਆ ਸੀ ਕਿਰਾਂ, ਜਿੱਥੇ ਕਰਮਾ ਲੜਿਆ ਸੀ ਮੇਰੇ ਨਾਲ, ਉਹ ਬਿੱਲੇ ਦਾ ਲਿਹਾਜੀ ਹੈ, ਉਹਦਾ ਘਰ ਵੀ ਜਾਣਦਾ ਮੈਂ। ਉਹ ਮੁੰਡੇ ਨੂੰ ਪੁੱਛ ਲੈਣਾ ਜਾ ਕੇ, ਕੀ ਪਤਾ ਕੁੜੀ ਦਾ ਕੋਈ ਉੱਗ ਸੁੱਗ ਨਿਕਲਿਆ ਵੀ।
ਨਾ ਨਾ, ਉੱਥੇ ਨਹੀਂ ਜਾਣਾ ਹੈਗਾ, ਉੱਥੇ ਉਹ ਚੰਦਰੇ ਮੂੰਹ ਵਾਲਾ ਬੈਠਾ ਹੈਗਾ, ਐਵੇਂ ਲੜਪੂ ਤੇਰੇ ਨਾਲ, ਖਾਮਖਾ ਲੜਾਈ ਵਧੂਗੀ, ਕੀ ਪਤਾ ਕੀ ਇਲਜ਼ਾਮ ਲਾਊਗਾ ਤੇਰੇ ਤੇ। ਬਸ ਬੈਠਾ ਰਹਿ, ਉੱਥੇ ਨਹੀਂ ਜਾਂਦੇ ਹੈਗੇ।
ਉਹ ਐਂ ਕਿਹੜਾ ਉਹ ਮੈਨੂੰ ਮੂੰਹ 'ਚ ਪਾ ਜੂ, ਪਹਿਲਾਂ ਵੀ ਤਾਂ ਬਥੇਰਾ ਕੁਛ ਬੋਲ ਗਿਆ, ਜੇ ਚਾਰ ਗੱਲਾਂ ਬੋਲ ਜੂ, ਪਹਿਲਾਂ ਕਿਹੜਾ ਆਪਣੇ ਝੰਡੇ ਝੂਲਦੇ ਨੇ, ਉੱਥੋਂ ਕੋਈ ਨਾ ਕੋਈ ਸੁਰਾਗ ਹੱਥ ਲੱਗ ਹੀ ਸਕਦਾ।
ਊਂ ਇੱਕ ਗੱਲ ਤਾਂ ਹੈਗੀ ਐ, ਕਿਤੇ ਨਾ ਕਿਤੇ ਮੈਨੂੰ ਵੀ ਐਂ ਲੱਗਦਾ ਹੈ ਵੀ ਬਿੱਲੇ ਨੇ ਨਾ ਕੋਈ ਕਾਰਸ਼ਤਾਨੀ ਕਰਤੀ ਹੋਵੇ, ਕੁੜੀ ਕਿਤੇ ਘਟਨਾ ਪਤਾ ਨਹੀਂ ਕਰਾਤੀ ਕਿਸੇ ਤੋਂ।
ਓਹੋ, ਉਹ ਚੱਲ ਤੇਰੀ ਗੱਲ ਮੰਨ ਲੈਣਾ ਮੈਂ, ਫਿਰ ਉਹ ਚਿੱਠੀ ਲਿਖ ਕੇ ਤਾਂ ਨਹੀਂ ਬਿੱਲਾ ਧਰ ਗਿਆ? ਉਹ ਤਾਂ ਆਪਾਂ ਨੂੰ ਵੀ ਪਤਾ ਵੀ ਲਿਖਿਆ ਹੀ ਆਪਣੀ ਕੁੜੀ ਦੀ ਹੈ, ਇੰਨਾ ਕੁ ਤਾਂ ਆਪਾਂ ਪੜ੍ਹ ਹੀ ਲੈਂਦੇ ਆ, ਇੰਨੇ ਅਨਪੜ੍ਹ ਨਹੀਂ ਹੈਗੇ।
ਇਹ ਵੀ ਗੱਲ ਹੈਗੀ ਐ, ਕੋਈ ਸਮਝ ਨਹੀਂ ਆਉਂਦੀ, ਦਿਮਾਗ ਨਾ ਬੰਦ ਹੋਇਆ ਪਿਆ ਹੈਗਾ, ਕੁਛ ਵੀ ਨਹੀਂ ਸੋਚ ਸਕਦੇ ਵੀ ਕੀ ਤਾਂ ਕਰੀਏ ਕੀ ਨਾ ਕਰੀਏ। ਨਹੀਂ ਫਿਰ ਐਂ ਕਰ, ਥਾਣੇ 'ਚ ਰਿਪੋਰਟ ਲਿਖਿਆ ਆ ਵੀ ਭਾਈ ਸਾਡੀ ਕੁੜੀ ਗੁੰਮ ਹੋ ਗਈ, ਕਿਸੇ ਪਾਸੇ ਭੱਗ ਗਈ, ਵਿਆਹੀ ਹੋਈ ਸੀ, ਜਵਾਕਾਂ ਜੱਲਿਆਂ ਵਾਲੀ ਸੀ, ਅਗਲੇ ਨੂੰ ਐਂ ਕਹੀ ਦੀ।
ਜਿਹੜਾ ਘਰ ਦਾ ਬੰਦਾ ਹੁੰਦਾ ਨਾ, ਉਹ ਬੇੜੀ ਦੇ ਮਲਾਹ ਵਰਗਾ ਹੁੰਦਾ। ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਬੇੜੀ ਹੁਣ ਡੁੱਬੂਗੀ, ਉਹ ਦੂਜੇ ਬੰਦਿਆਂ ਨੂੰ ਤਾਂ ਵੀ ਹੌਸਲਾ ਦਿੰਦਾ ਰਹਿੰਦਾ ਵੀ ਤੁਸੀਂ ਫਿਕਰ ਨਾ ਕਰੋ, ਜਦੋਂ ਕਿ ਉਹਨੂੰ ਪਤਾ ਹੁੰਦਾ ਵੀ ਬੇੜੀ ਡੁੱਬੂਗੀ, ਇਹ ਵੀ ਮਰਨਗੇ, ਮਰੂੰਗਾ ਮੈਂ ਵੀ। ਉਸ ਗੱਲ ਵਾਂਗੂ ਮੈਨੂੰ ਸਾਰੀ ਗੱਲ ਦਾ ਪਤਾ ਸੀ। ਮੈਂ ਕੁੜੀ ਨੂੰ ਬਥੇਰਾ ਸਮਝਾਉਂਦਾ ਰਿਹਾ ਵੀ ਭਾਈ ਤੇਥੋਂ ਗਲਤੀ ਹੋ ਗਈ, ਅਸੀਂ ਮੰਨ ਲਿਆ, ਪਰ ਹੁਣ ਅਸੀਂ ਤੇਰਾ ਬੰਨ ਸੁੱਬ ਕੋਈ ਕਰਾਂਗੇ, ਤੈਨੂੰ ਰੋਟੀ ਜੋਗਰੀ ਕਰਾਂਗੇ। ਘੱਟੋ ਘੱਟ ਇੰਨਾ ਕੁ ਤਾਂ ਸੋਚ ਲੈਂਦੀ ਉਹ ਵੀ ਜਦੋਂ ਮੇਰਾ ਪਿਓ ਮੇਰੇ ਸਿਰ ਤੇ ਖੜਾ ਹੈ, ਵੀ ਕੋਈ ਕਿਤੇ ਤਾਂ ਮੇਰਾ ਵਸੇਬਾ ਕਰੂਗੀ।
ਬਸ ਉਹਨੂੰ ਤਾਂ ਐਂ ਹੋ ਗਿਆ ਵੀ ਇਹ ਹਟਦੀ ਨਹੀਂ ਬੋਲਣੋਂ, ਮੈਂ ਟਲ ਜਾਂਦੀ ਹਾਂ ਕਿਸੇ ਪਾਸੇ, ਕੀ ਪਤਾ ਮੁੰਡੇ ਦੇ ਸਕੂਲ ਸਕਾਲ 'ਚ ਨਾ ਬਾਗੀ ਹੋਵੇ, ਉੱਥੇ ਪਤਾ ਕਰ ਲੈਂਦੇ ਹਾਂ।
ਓਏ ਯਾਰ ਕਾਂਬਲ ਕੁੱਟੀਏ ਨੇ ਤੂੰ, ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਹੱਲ ਗਿਆ। ਜਿਹੜੇ ਚਿੱਠੀਆਂ ਲਿਖ ਕੇ ਧਰ ਕੇ ਜਾਂਦੇ ਨੇ, ਉਹ ਜਵਾਕਾਂ ਦਾ ਭਵਿੱਖ ਬਾਰੇ ਨਹੀਂ ਸੋਚਦੇ ਵੀ ਮੈਂ ਉਹਦੇ ਸਕੂਲ 'ਚ ਜਾਣਾ ਜਾਂ ਕੋਈ ਹੋਰ ਕੰਮਕਾਰ ਤੇ ਚੱਲਿਆ। ਉਹ ਤਾਂ ਆਪਾਂ ਨੂੰ ਦੱਸ ਗਈ ਚਿੱਠੀ ਰਾਹੀਂ ਵੀ ਮੈਂ ਘਰ ਛੱਡ ਕੇ ਜਾ ਰਹੀ ਹਾਂ।
ਜਦੋਂ ਕਾਂਬਲੀਏ ਤੂੰ ਸਾਨੂੰ ਪਹਿਲਾਂ ਹੀ ਦੁਖੀ ਕਰਤਾ, ਹੁਣ ਕਿਹੜਾ ਅਸੀਂ ਸੁਖੀ ਰਹਾਂਗੇ? ਹੈਂ, ਅੱਗੇ ਮੈਥੋਂ ਤਾਂ ਤੁਹਾਡਾ ਦੁੱਖ ਨਹੀਂ ਦੇਖਿਆ ਜਾਂਦਾ। ਲੈ ਹਾਂ ਵੀ ਸਾਨੂੰ ਤਾਂ ਹੁਣ ਬਾਹਲਾ ਸੁੱਖ ਦੇਗੀ, ਤੂੰ ਚਿੱਠੀਆਂ ਲਿਖ ਲਿਖ ਸਿੱਟ ਕੇ ਜਾਂਦੀ ਆ ਉਰੇ।
ਹੁਣ ਤਾਂ ਕਹਿੰਦੇ ਬਹੁਤ ਸੌਖੇ ਆ ਅਸੀਂ, ਐਂ ਤਾਂ ਨਹੀਂ ਸੋਚਦੇ ਧੀਆਂ ਪੁੱਤ ਵੀ ਮਾਂ ਬਾਪ ਤਾਂ ਉਦੋਂ ਵੀ ਜ਼ਿਆਦਾ ਤੜਫਣਗੇ ਮਗਰੋਂ। ਚਾਹੇ ਔਖੇ ਆ ਚਾਹੇ ਸੌਖੇ ਆ, ਜਦੋਂ ਧੀਆਂ ਪੁੱਤ ਅੱਖਾਂ ਦੇ ਸਾਹਮਣੇ ਹੁੰਦੇ ਨੇ ਉਦੋਂ ਤਾਂ ਆਪਾਂ ਕੱਟੀ ਜਾਂਦੇ ਹਾਂ, ਪਰ ਜਦੋਂ ਅੱਖਾਂ ਤੋਂ ਦੂਰ ਹੋ ਜਾਂਦੇ ਨੇ ਉਦੋਂ ਪਲ ਪਲ ਕੱਟਣਾ ਵੀ ਔਖਾ ਹੈਗਾ।
ਆਹ ਲ- ਰਿਸ਼ਤੇਦਾਰ ਤੇ ਪਿੰਡ ਦੇ ਜਿਹੜੇ ਮੇਰੇ ਯਾਰ ਬੇਲੀ ਸੀ, ਪਤਾ ਕੀ ਕਹਿੰਦੇ ਹੁੰਦੇ ਉਹਦੇ ਜਨਮ ਵੇਲੇ? ਉਹ ਜੇ ਕਾਕਿਆ ਮੁੰਡਾ ਹੋ ਜਾਂਦਾ ਜੋੜੀ ਬਣ ਜਾਂਦੀ ਭਾਈ। ਮੈਂ ਆਖਿਆ ਭਾਈ ਮੇਰੇ ਘਰੇ ਧੀ ਹੋਈ ਹੈ, ਤੁਹਾਨੂੰ ਕੀ ਦੁੱਖ ਹੈ? ਮੈਨੂੰ ਤਾਂ ਪੂਰਾ ਚਾਅ ਹੈ ਵੀ ਸਾਡੇ ਕੁੜੀ ਹੋਈ ਹੈ। ਪਰ ਉਹ ਹੁਣ ਮੈਨੂੰ ਐਂ ਲੱਗਦਾ ਵੀ ਉਹ ਸੱਚ ਕਹਿੰਦੇ ਸੀ, ਘੱਟੋ ਘੱਟ ਮੁੰਡਾ ਹੁੰਦਾ ਲੜ ਜੇ ਲੜਦੇ ਅੱਡ ਵਿੱਡ ਕਰ ਦਿੰਦੇ, ਆਹ ਸਿਆਪੇ ਤਾਂ ਨਾ ਪੈਂਦੇ ਜਾਨ ਨੂੰ।
ਸੱਚੀ ਗੱਲ ਹੈ। ਮੈਂ ਤਾਂ ਕਮਲੀ ਜੀ ਨੂੰ ਐਂ ਵੀ ਕਿਹਾ ਸੀ ਵੀ ਤੂੰ ਕਿਉਂ ਦਿਲ ਸਿੱਟਦੀ ਹੈਗੀ, ਤੇਰਾ ਹੱਕ ਹਿੱਸਾ ਬਰੋਬਰ ਦਾ ਰੱਖਾਂਗੇ, ਇਹਦਾ ਕੀ ਹੈ, ਲੜਦੀ ਹੈ ਲੜੀ ਜਾਣ ਦੇ, ਬੋਲੀ ਜਾਣ ਦੇ, ਆਪਾਂ ਅੱਡ ਹੋ ਕੇ ਬਹਿ ਜਾਂਗੇ। ਕਿੰਨੇ ਕੁ ਦਿਨ ਹੈ, ਕਦੇ ਉਰੇ ਹੈ ਕਦੇ ਮੁੰਡੇ ਨਾਲ ਵਗ ਜਾਂਦੀ ਹੈਗੀ। ਪਰ ਨਾ, ਕੁਛ ਵੀ ਨਹੀਂ ਸੋਚਿਆ ਉਹਨੇ ਤਾਂ।
ਆਹ ਦੇਖ ਲੈ ਕਿੰਨਾ ਤਕੜਾ ਸਰੀਰ ਸੀ, ਹੈਂ, ਕਿਤੇ ਕੰਮ ਪਿੱਛੇ ਨਹੀਂ ਥੱਕੇ ਸੀ, ਕਿਤੇ ਜਾਣਾ ਹੁੰਦਾ ਭੱਜੇ ਜਾਂਦੇ ਭੱਜੇ ਆਉਂਦੇ। ਆਹ ਹੁਣ ਜਿਹੜੀ ਦੇਹ ਲੈ ਕੇ ਤੁਰਨਾ ਔਖਾ ਹੋ ਗਿਆ, ਰੋਗੀ ਕਰਤੇ ਇਹਨਾਂ ਨੇ, ਦਵਾਈਆਂ ਦਾ ਸਹਾਰਾ ਲੈਣਾ ਪੈ ਗਿਆ, ਉਹ ਵੀ ਲਾਦ ਕਰਕੇ।
ਸੱਚੀ ਗੱਲ ਹੈ, ਲਾਦ ਹੀ ਹਰਾਉਂਦੀ ਹੈ ਬੰਦੇ ਨੂੰ, ਊਂ ਨਹੀਂ ਹਾਰਦਾ।
ਚੱਲ ਤੂੰ ਫਿਕਰ ਨਾ ਕਰ, ਇਹ ਕਿਹੜਾ ਆਪਣੇ ਨਾਲ ਪਹਿਲੀ ਵਾਰੀ ਹੋਈ ਹੈ, ਪਹਿਲਾਂ ਵੀ ਉਹ ਇਹੀ ਕੁਛ ਕਰ ਗਈ, ਹੁਣ ਵੀ ਆਪਣੇ ਕੋਲ ਤਾਂ ਮਰੀ ਸਮਝੋ ਉਹਨੂੰ ਬਸ। ਜੇ ਤਾਂ ਹੋਈ ਕੋਈ ਕਰਮਾਂ 'ਚ ਕਿਤੋਂ ਆ ਜੂਗੀ, ਨਹੀਂ ਰੱਬ ਨੂੰ ਪਤਾ।
ਇੱਕ ਤਾਂ ਦੀਦੀ ਕਾ ਘਰ ਹੀ ਇੰਨਾ ਦੂਰ ਆ, ਉੱਤੋਂ ਧੁੱਪ 'ਚ ਇੰਨਾ ਤੁਰਿਆ ਜਾਣਾ ਗਾ, ਨਾ ਜੀਜਾ ਆਇਆ ਲੈਣ। ਪਰ ਜੀਜਾ ਤਾਂ ਸੱਚ ਮੀਟਿੰਗ ਤੇ ਗਿਆ ਹੋਇਆ ਸੀ। ਚੱਲ ਕੋਈ ਨਾ, ਦੀਦੀ ਦੇਖੀ ਕਿੰਨਾ ਖੁਸ਼ ਹੋ ਜਾਊਗੀ ਦੇਖ ਕੇ, ਕਿੰਨੇ ਟਾਈਮ ਬਾਅਦ ਜਾ ਰਿਹਾ ਗਾ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। ਸਾਡੀ ਵੀਡੀਓ ਚੱਲ ਰਹੀ ਹੈ Asli Hakkdaar, ਤੇ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਜਿਹੜੇ ਜਿਹੜੇ ਬੰਦਿਆਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੈਸੇ ਤਾਂ ਸਾਨੂੰ ਪਤਾ ਵੀ ਸਾਰਿਆਂ ਨੂੰ ਵਧੀਆ ਹੀ ਲੱਗਦੀ ਹੈ, ਕਮੈਂਟ ਕਰਕੇ ਦੱਸਿਆ ਕਰੋ ਤੇ ਐਂ ਵੀ ਦੱਸਿਆ ਕਰੋ ਕਿਹਦੀ ਐਕਟਿੰਗ ਵਧੀਆ ਲੱਗਦੀ ਹੈ। ਆਪਾਂ ਇਸ ਵੀਡੀਓ ਤੋਂ ਬਾਅਦ ਹੋਰ ਵੀ ਵਧੀਆ ਬੈਸਟ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ, ਨਾਲੇ ਤਾਂ ਸਾਨੂੰ ਹੌਸਲਾ ਜਿਹਾ ਆਈ ਜਾਂਦਾ ਵੀ ਹਾਂ ਸਾਡੇ ਨਾਲ ਤੁਸੀਂ ਜੁੜ ਰਹੇ ਹੋ। ਤੇ ਬਸ ਸਾਡੀ ਇਹੀ ਬੇਨਤੀ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦਿਓ ਜੀ।
ਹਾਂਜੀ, ਤੇ ਨਾਲ ਦਿੱਤੀ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡੀਆਂ ਜਿਹੜੀਆਂ ਨਵੇਂ-ਨਵੇਂ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।